ਜੀ ਭੈਣ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਨੀਸੀ ਬਾਲਾ ਹੈ। ਮੈਂ ਗ੍ਰਾਮ ਪੰਚਾਇਤ ਦੁਆਬਾ ਦੀ ਸਰਪੰਚ ਹਾਂ ਜੀ। ਅਤੇ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜੀ ਆਪਣੇ ਪਿੰਡ ਵਾਲਿਆਂ ਦਾ। ਪਿੰਡ ਵਾਸੀਆਂ ਨੇ ਮੈਨੂੰ ਆਪਣੇ ਪਿੰਡ ਦਾ ਜਿਹੜਾ ਹੈ ਸਰਪੰਚ ਦਾ ਅਹੁਦਾ ਬਖਸ਼ਿਆ ਜੀ। ਸੋ ਮੇਰੇ ਲਈ ਇਹ ਬੜੇ ਮਾਣ ਵਾਲੀ ਗੱਲ ਹੈ। ਸੋ ਮੈਂ ਸਾਰੇ ਪਿੰਡ ਦੇ ਜਿੰਨੇ ਵੀ ਮੇਰੇ ਵੀਰ ਭਰਾ ਨੇ, ਛੋਟੇ ਵੱਡੇ, ਭੈਣਾਂ ਮੇਰੀਆਂ, ਮੇਰੀਆਂ ਮਾਤਾਵਾਂ, ਉਹਨਾਂ ਨੇ ਜਿੰਨਾ ਮੈਨੂੰ ਮਾਣ ਬਖਸ਼ਿਆ, ਉਹ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਉਹਨਾਂ ਦਾ। ਔਰ ਵਧੀਆ ਹੀ ਕੰਮ ਕਰਾਂਗੀ ਜੀ। ਪਿੰਡ ਦਾ ਆਪਾਂ ਸਰਬਪੱਖੀ ਵਿਕਾਸ ਕਰਾਂਗੇ।
ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਪਏ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ?
ਦੇਖੋ ਜੀ, ਕੰਮ ਪਿਛਲੇ ਸਰਪੰਚ ਨੇ ਵੀ ਬਹੁਤ ਸਾਰੇ ਕਰਵਾਏ ਆ ਅਤੇ ਹੁਣ ਜਿਹੜੀ ਹੁਣ ਦੀ ਵਾਰੀ ਹੈ, ਅਸੀਂ ਵੀ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਆਪਾਂ ਨੋਟ ਕਰਕੇ ਰੱਖੇ ਹੋਏ ਆ ਅਤੇ ਸੋ ਅਸੀਂ ਉਸ ਕੰਮਾਂ ਨੂੰ ਜਿਹੜਾ ਹੈ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਸਰਪੰਚ ਸਾਹਿਬ, ਤੁਸੀਂ ਦੇਖਿਆ ਹੋਵੇਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ। ਸੋ ਜਦੋਂ ਇੰਟਰ ਕਰੀਏ ਪਿੰਡ ਦੇ ਅੰਦਰ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਝੂਲੇ ਬੱਚਿਆਂ ਵਾਸਤੇ ਲੱਗੇ ਹੁੰਦੇ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ। ਸੋ ਸੋਹਣੀ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਫੈਸਿਲਿਟੀ ਹੈਗੀ ਆ?
ਜੀ, ਅਸੀਂ ਹੁਣ ਇਸ ਵਾਰੀ ਆਪਣੇ ਪਿੰਡ ਦੇ ਵਿੱਚ ਜਿਹੜੀ ਹੈ ਪਾਰਕਿੰਗ ਦਾ ਔਰ ਜਿਹੜੀ ਪਲੇਗਰਾਊਂਡ ਬੱਚਿਆਂ ਲਈ ਬਣਾਉਣ ਲਈ ਅਸੀਂ ਜਿਹੜਾ ਹੈ ਮੈਡਮ ਉਹਨਾਂ ਨੂੰ ਮਤਾ ਪਾਸ ਕਰਵਾ ਕੇ ਮਤਾ ਦਿੱਤਾ ਹੈ। ਸੋ ਆਪਣੀ ਕੋਸ਼ਿਸ਼ ਇਹੀ ਹੈ ਕਿ ਆਪਾਂ ਪਿੰਡ ਦੇ ਵਿੱਚ ਉਹ ਹਰ ਇੱਕ ਫੈਸਿਲਿਟੀ ਲੈ ਕੇ ਆਈਏ, ਪਿੰਡ ਦੇ ਵਿੱਚ ਗਰਾਊਂਡ ਵੀ ਬਣਾਈ ਜਾਏ, ਪਿੰਡ ਦੇ ਵਿੱਚ ਪਿਕਨਿਕ ਪਾਰਕ ਵੀ ਬਣਾਈ ਜਾਏ। ਸੋ ਲਾਈਟਾਂ ਦਾ ਪ੍ਰਬੰਧ ਜਿਹੜਾ ਆ ਕੁਛ ਹੱਦ ਤੱਕ ਸਾਡੇ ਪਿੰਡ ਹੋਇਆ ਅਤੇ ਜੋ ਰਹਿੰਦਾ ਆ ਉਹਨਾਂ ਨੂੰ ਆਪਾਂ ਕੰਪਲੀਟ ਕਰਾਂਗੇ ਜਿੱਥੇ ਜਿੱਥੇ ਰਹਿ ਗਈਆਂ।
ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਨੇ। ਕੀ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਮਨਰੇਗਾ ਦੇ ਦੌਰਾਨ ਆਪਾਂ ਜਿਹੜੇ ਸਾਡੇ ਪਿੰਡ ਦੇ ਜਿੰਨੇ ਵੀ ਬੇਰੁਜ਼ਗਾਰ ਆ, ਸਾਡੀ ਜੀ ਸੋਚ ਇਹੀ ਹੈ ਕਿ ਆਪਾਂ ਬਾਹਰ ਦੇ ਲੋਕਾਂ ਕੋਲੋਂ ਕੰਮ ਲੈਣ ਦੀ ਬਜਾਏ ਅਸੀਂ ਆਪਣੇ ਪਿੰਡ ਦੇ ਬੰਦਿਆਂ ਨੂੰ ਹੀ ਰੁਜ਼ਗਾਰ ਦੇਈਏ, ਤਾਂ ਜੋ ਪਿੰਡ ਦੇ ਲੋਕਾਂ ਕੋਲੋਂ ਮਤਲਬ ਨਰੇਗਾ ਦੇ ਜ਼ਰੀਏ ਆਪਾਂ ਕੰਮ ਕਰਵਾ ਸਕੀਏ ਅਤੇ ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਆ ਉਹਨਾਂ ਦੇ ਰੁਜ਼ਗਾਰ 'ਚ ਫਾਇਦਾ ਹੋ ਸਕੇ।
ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਆ। ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਨਜਾਇਜ਼ ਕਾਫੀ ਬਣੇ, ਸੋ ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚਦਾ। ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ, ਤੁਹਾਨੂੰ ਲੱਗਦਾ ਕਿ ਇਹੋ ਜਿਹੀ ਕੋਈ ਹੈਗੀ ਤੁਹਾਡੇ ਪਿੰਡ?
ਸਾਡੇ ਪਿੰਡ ਮੈਕਸੀਮਮ ਤਾਂ ਸਾਰਿਆਂ ਦੇ ਰਾਸ਼ਨ ਕਾਰਡ, ਜਿਨ੍ਹਾਂ ਦੇ ਜਿਹੜੇ ਯੋਗ ਹੈਗੇ ਆ ਘਰ, ਜਿਨ੍ਹਾਂ ਦੇ ਬਣਨੇ ਚਾਹੀਦੇ ਰਾਸ਼ਨ ਕਾਰਡ ਜੀ, ਉਹਨਾਂ ਦੇ ਤਾਂ ਬਣੇ ਹੋਏ ਆ। ਬਾਕੀ ਜਿਹੜੇ ਕੋਈ ਇੱਕ ਦੋ ਮੈਂਬਰ, ਜਿੱਦਾਂ ਕੋਈ ਨਵੇਂ ਜੰਮੇ ਬੱਚੇ ਆ, ਉਹਨਾਂ ਦੇ ਜਿਹੜੇ ਐਡ ਨਹੀਂ ਹੋਏ, ਸੋ ਅਸੀਂ ਉਹਨਾਂ ਦੇ ਆਧਾਰ ਕਾਰਡ ਲੈ ਕੇ ਅਤੇ ਉੱਥੇ ਰਾਸ਼ਨ ਕਾਰਡ ਡਿਪੂ ਵਾਲਿਆਂ ਨੂੰ ਜ਼ਰੂਰ ਦਿੱਤੇ ਆ। ਅੱਗੇ ਜੋ ਵੀ ਕਾਰਵਾਈ ਹੁੰਦੀ ਆ, ਉਹ ਫਿਰ ਉਹਨਾਂ ਨਾਲ ਹੀ ਹੈ।
ਤੇ ਜੀ ਸਰਪੰਚ ਸਾਹਿਬ, ਨੌਜਵਾਨਾਂ ਦਾ ਵੀ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਅਸੀਂ ਜਿਹੜੇ ਪਿੰਡ ਦੇ ਨੌਜਵਾਨ ਆ, ਉਹਨਾਂ ਲਈ ਪਿੰਡ ਵਿੱਚ ਪਲੇਗਰਾਊਂਡ ਬਣਾਉਣ ਲਈ ਮਤਲਬ ਕਿ ਆਪਾਂ ਔਰ ਕੋਸ਼ਿਸ਼ ਕਰ ਰਹੇ ਹਾਂ, ਠੀਕ ਹੈ ਜੀ। ਉਹਦੇ ਲਈ ਆਪਾਂ ਪਿੰਡ ਦੇ ਨੌਜਵਾਨਾਂ ਨੂੰ ਖੇਡ ਦਾ ਸਮਾਨ ਜਿਹੜਾ ਉਪਲਬਧ ਕਰਾਂਗੇ, ਤਾਂ ਜੋ ਮਤਲਬ ਸਿਹਤ ਪੱਖੋਂ ਤੰਦਰੁਸਤ ਰਹਿਣ ਜੀ।
ਜੀ ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦਾ ਕੀ ਫਰਜ਼ ਹੁੰਦਾ, ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਜੀ, ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜੀ ਪਿੰਡ ਦੇ ਜਿਹੜੇ ਝਗੜੇ ਆ, ਉਹ ਪਿੰਡ ਵਿੱਚ ਹੀ ਨਿਪਟਾਏ ਜਾਣ। ਪਰਿਵਾਰਾਂ ਦੇ ਜਿਹੜੇ ਮਸਲੇ ਆ, ਉਹ ਪਰਿਵਾਰਾਂ ਵਿੱਚ ਬੈਠ ਕੇ ਹੀ ਸੁਲਝਾਏ ਜਾਣ ਜੀ, ਵਧੀਆ। ਸੋ ਅਸੀਂ ਲੋਕਾਂ ਨੂੰ ਇਹੀ ਹਦਾਇਤ ਦਿੰਦੇ ਹਾਂ ਜੀ, ਜਿਹੜਾ ਤੁਸੀਂ ਫੈਸਲਾ ਪਿੰਡ 'ਚੋਂ ਬਾਹਰ ਲੈ ਕੇ ਜਾਂਦੇ ਹੋ, ਉਹਦੀ ਵਜ੍ਹਾ ਨਾਲ ਤੁਹਾਡਾ ਇੱਕ ਤਾਂ ਟਾਈਮ ਬਰਬਾਦ ਹੁੰਦਾ, ਦੂਸਰਾ ਪੈਸੇ ਦੀ ਬਰਬਾਦੀ ਹੁੰਦੀ ਹੈ ਜੀ।
ਸੋ ਸਰਪੰਚ ਸਾਹਿਬ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ ਨੇ, ਸੋ ਨਵੇਂ ਫਾਰਮ ਭਰੇ ਗਏ ਨੇ। ਤੁਹਾਡੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਏ, ਕਿੰਨੇ ਨਵੇਂ ਫਾਰਮ ਭਰੇ ਗਏ?
ਸਾਡੇ ਪਿੰਡ ਦੇ ਵਿੱਚ ਜਿਹੜੇ ਆ, ਉਹ ਇਸ ਲਈ ਆਪਾਂ ਕੋਈ 25-30 ਘਰ ਹੈਗੇ ਆ ਜਿਹਨਾਂ ਦੇ ਕੱਚੇ ਮਕਾਨਾਂ ਦੀ ਗ੍ਰਾਂਟਾਂ ਭਰੀਆਂ ਹੈਗੀਆਂ, ਅਤੇ ਬਾਕੀ ਲਗਭਗ ਸਾਰਿਆਂ ਦੇ ਮਕਾਨ ਜਿਹੜੇ ਪੱਕੇ ਹੈਗੇ ਆ।
ਜੀ ਭੈਣ ਜੀ, ਪਿੰਡ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਪਿੰਡਾਂ ਵਿੱਚ ਗਰੀਬ ਲੋਕਾਂ ਨੂੰ ਹੁੰਦੀਆਂ, ਸੋ ਧੜੇਬੰਦੀ ਕਿਤੇ ਨਾ ਕਿਤੇ ਈਰਖਾਬੰਦੀ ਹੁੰਦੀ ਆ, ਸੋ ਉਹਦੇ ਕਰਕੇ ਗਰੀਬ ਤੱਕ ਪੁੱਜਦਾ ਨਹੀਂ ਹੁੰਦੀ। ਤੇ ਇੱਕ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇ?
ਸਾਡੇ ਪਿੰਡ ਜੀ ਇੱਦਾਂ ਦੀ ਵੈਸੇ ਤਾਂ ਕੋਈ ਗੱਲ ਨਹੀਂ ਆ। ਸਾਡੇ ਪਿੰਡ ਦੇ ਵਿੱਚ ਸੈਂਟਰ ਵੱਲੋਂ ਜਾਂ ਗੌਰਮੈਂਟ ਵੱਲੋਂ ਜੋ ਵੀ ਸਹੂਲਤ ਆਉਂਦੀ ਆ, ਉਹ ਅਸੀਂ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਜਾਤੀ ਜਾਂ ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਸਰਪੰਚ ਜਿਹੜਾ ਆ, ਉਹ ਸਾਰੇ ਪਿੰਡ ਦਾ ਸਾਂਝਾ ਹੁੰਦਾ ਜੀ। ਸਾਰੇ ਪਿੰਡ ਦਾ ਜਿਹੜਾ ਆ ਸਰਬਪੱਖੀ ਵਿਕਾਸ ਕਰਨ ਲਈ ਸਰਪੰਚ ਦਾ ਫਰਜ਼ ਬਣਦਾ। ਸਰਪੰਚ ਦਾ ਪਹਿਲਾ ਫਰਜ਼ ਹੀ ਇਹੀ ਹੈ ਜੀ, ਉਹ ਸਾਰੇ ਪਿੰਡ ਨੂੰ ਜਿਹੜਾ ਆ ਉਹ ਨਾਲ ਲੈ ਕੇ ਤੁਰੇ।
ਸਾਹਿਬ, ਤੁਸੀਂ ਕਿਹੜਾ ਹੁਣ ਪਿੰਡ ਦੇ ਵਿੱਚ ਪਹਿਲ ਦੇ ਆਧਾਰ 'ਤੇ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ ਜੋ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ, ਸੋ ਉਹ ਕਿਹੜਾ ਕੰਮ ਕਰਾਉਣ?
ਜੀ, ਅਸੀਂ ਫਰਵਰੀ ਮਹੀਨੇ ਵੀ ਆਪਾਂ ਪਿੰਡ 'ਚ ਸਫਾਈ ਦਾ ਕੰਮ ਕਰਵਾਇਆ ਸੀ। ਉਸ ਤੋਂ ਬਾਅਦ ਫਿਰ ਹੁਣ ਅਸੀਂ ਨਾਲੀਆਂ ਦੀ ਸਫਾਈ ਵੀ ਕਰਵਾਈ ਹੈ ਪਿੰਡ 'ਚ, ਅਤੇ ਨਾਲ ਦੇ ਨਾਲ ਅਸੀਂ ਆਪਣੇ ਪਿੰਡ ਦੀਆਂ ਜਿਹੜੀਆਂ ਕੱਚੀਆਂ ਨਾਲੀਆਂ ਰਹਿ ਗਈਆਂ ਪਿੰਡ 'ਚ, ਅਤੇ ਉਹਨਾਂ ਦਾ ਜਿਹੜਾ ਆ ਆਪਾਂ ਮਤਾ ਜਿਹੜਾ ਆ ਉਹ ਪਵਾ ਕੇ ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਜਿਹੜਾ ਆ ਉਹ ਨਾਲੀਆਂ ਦਾ ਜਿਹੜਾ ਆ ਪੱਕੀਆਂ ਨਾਲੀਆਂ ਜਿਹੜੀਆਂ ਉਹ ਤਿਆਰ ਕੀਤੀਆਂ ਜਾਣ। ਅਤੇ ਉਸ ਤੋਂ ਬਾਅਦ ਅਸੀਂ ਕੰਮ ਤੇ ਬਹੁਤ ਸਾਰੇ ਕਰਨ ਵਾਲੇ ਜੀ ਪਿੰਡ 'ਚ, ਅਤੇ ਸ਼ੁਰੂਆਤ ਜਿਹੜੀ ਆ ਉਹ ਅਸੀਂ ਆਪਣੇ ਪਿੰਡ ਦੀਆਂ ਨਾਲੀਆਂ ਜਿਹੜੀਆਂ ਉਹਨਾਂ ਨੂੰ ਪੱਕੇ ਕਰਨ ਦਾ ਜਿਹੜਾ ਆ ਕੰਮ ਕਰ ਰਹੇ ਹਾਂ।
ਤਾਂ ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ।
ਜੀ।
ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਜੀ, ਮੈਂ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਪਿੰਡ ਵਾਲਿਆਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਜੀ। ਜੋ ਅੱਜ ਅਹੁਦਾ ਮੈਨੂੰ ਪਿੰਡ ਵਾਲਿਆਂ ਨੇ ਦਿੱਤਾ ਹੈ, ਮੈਨੂੰ ਇਸ ਦੇ ਕਾਬਲ ਸਮਝਿਆ। ਸੋ ਮੈਂ ਸਾਰੇ ਪਿੰਡ ਵਾਲਿਆਂ ਦਾ ਧੰਨਵਾਦ ਕਰਦੀ ਹਾਂ ਔਰ ਮੈਂ ਉਹਨਾਂ ਨੂੰ ਆਸ਼ਵਾਸਨ ਦਵਾਉਂਦੀ ਹਾਂ ਜੀ, ਜੋ ਵੀ ਉਹਨਾਂ ਨੂੰ ਉਮੀਦਾਂ ਮੇਰੇ ਤੋਂ ਹੈਗੀਆਂ, ਜੋ ਵੀ ਪਿੰਡ ਵਾਲਿਆਂ ਨੂੰ ਮੇਰੇ ਤੋਂ ਮਤਲਬ ਕਿ ਉਮੀਦ ਹੈਗੀ ਆ, ਮੈਂ ਉਸ 'ਤੇ ਬਿਲਕੁਲ ਖਰਾ ਉਤਰਾਂਗੀ। ਕੋਸ਼ਿਸ਼ ਕਰਦੀ ਹਾਂ ਕਿ ਮੈਂ ਬਹੁਤ ਵਧੀਆ ਤਰੀਕੇ ਨਾਲ ਆਪਣਾ ਸਰਪੰਚੀ ਦਾ ਕਾਰਜਕਾਲ ਪੂਰਾ ਕਰਾਂ।